Dil Dar Bande channel ਤੇ ਦੋਸਤੋ ਤੁਹਾਡਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਦੋਸਤੋ, ਅੱਜ ਤੁਹਾਡੇ ਵਾਸਤੇ ਆਪਾਂ ਇੱਕ ਨਾ ਲਾਲ ਚੰਬੀ ਘੋੜੀ ਲੈ ਕੇ ਆਏ ਹਾਂ, ਨੁਕਰੇ ਬੱਚੇ ਪੈਦਾ ਕਰਦੀ ਹੈ ਇਹ ਘੋੜੀ। ਤੇ ਮਾਲਕ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਬਾਈ ਹੈਪੀ ਆਪਣੇ ਨਾਲ ਆ ਵੀਡੀਓ 'ਚ। ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਆਪਣੇ ਦੋਸਤਾਂ ਨੂੰ ਆਪਣਾ ਨਾ ਪ੍ਰੋਪਰ ਐਡਰੈਸ ਜ਼ਰੂਰ ਦੱਸੋ।
ਮੇਰਾ ਪਿੰਡ ਗਹਿਰੀ ਭਾਗੀ ਹੈ ਜੀ, ਜ਼ਿਲ੍ਹਾ ਬਠਿੰਡਾ ਜੀ। ਬਠਿੰਡੇ ਤੋਂ 10 ਕਿਲੋਮੀਟਰ ਸਾਈਡ ਤੇ ਪਿੰਡ ਹੈ ਜੀ, ਮਾਨਸਾ ਰੋਡ ਤੇ ਇਹ ਗਹਿਰੀ ਭਾਗੀ ਪਿੰਡ ਹੈ।
ਠੀਕ ਹੈ ਜੀ। ਤੇ ਬਾਈ ਇਹ ਘੋੜੀ ਦੀ ਡਿਟੇਲ ਦੇ ਆਪਣੇ ਦੋਸਤਾਂ ਨੂੰ।
ਘੋੜੀ ਗੱਭਣ ਹੈ ਜੀ, 7 ਮਹੀਨਿਆਂ ਦੀ ਪ੍ਰੈਗਨੈਂਟ ਹੈ ਇਹ ਤੇ ਨੁਕਰੇ ਬੱਚੇ ਦਿੰਦੀ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਪਹਿਲਾਂ ਮਗਰ ਇਹਦੇ ਬਛੇਰੀ ਹੈਗੀ ਹੈ ਨੁਕਰੀ।
ਜਿਹੜਾ ਬੱਚਾ ਇਹਦਾ ਹੀ ਹੈਗਾ ਬਾਈ?
ਹਾਂ, ਇਸੇ ਘੋੜੀ ਦਾ ਹੀ ਬੱਚਾ ਜੀ ਇਹ।
ਠੀਕ ਆ।
ਤੇ ਦੁਰਯੋਧਨ ਦੀ ਬੱਚੀ ਹੈ ਇਹ।
ਲਓ ਇੱਕ ਇਹ ਆਪ ਜੀ?
ਹਾਂ, ਨਹੀਂ, ਆਹ ਪੱਕੇ ਵਾਲੇ ਘੋੜੇ ਦੀ ਘੋੜੀ ਅਨਨੋਨ ਆ ਜੀ।
ਅੱਛਾ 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 ਅੱਛਾ।
ਹਾਂ, ਘੋੜੀ ਅਨਨੋਨ ਆ, ਐਵੇਂ ਆਪਾਂ ਕਿਸੇ ਨੂੰ ਝੂਠ ਮਾਰ ਕੇ ਨਹੀਂ ਦੇਣੀ।
ਠੀਕ ਆ ਜੀ।
ਅਨਨੋਨ ਘੋੜੀ ਆ, 7 ਮਹੀਨਿਆਂ ਦੀ ਗੱਭਣ ਹੈ ਜੀ ਇਹ।
ਠੀਕ ਆ, ਠੀਕ ਆ।
ਰੇਵੀਆ ਚਾਲ ਬਹੁਤ ਚੰਗਾ ਸੋਹਣਾ ਤੁਰਦੀ ਹੈ ਜੀ।
ਠੀਕ ਆ ਜੀ। ਤੇ ਬਾਕੀ ਬਾਲ ਭੌਰੀਆਂ ਦੀ ਕਿਵੇਂ ਆ ਬਾਈ?
ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ ਜੀ, ਸਿੰਗਲ ਭੌਰੀ ਇੱਕ ਮੱਥੇ 'ਚ, ਉਹ ਵੀ ਬਹੁਤ ਜ਼ਿਆਦਾ ਉੱਚੀ ਹੈ।
ਠੀਕ ਆ ਜੀ। ਤੇ ਹਾਈਟ ਹੁਈਟ ਦੀ ਜੇ ਗੱਲ ਕਰਗੇ?
ਹਾਈਟ ਫੀਤਾ ਤਾਂ ਮਾਰਿਆ ਨਹੀਂ ਦੇਖੋ ਕਦੇ ਬਾਈ ਜੀ ਆਪਾਂ, ਤੇ 60 ਕੁ ਇੰਚ ਦੇ ਲਗਭਗ ਹਾਈਟ ਹੈ। ਕੋਈ ਸੂਤ 60 ਤੋਂ ਵੱਧ ਜੇ ਤੇ ਸੂਤ 60 ਤੋਂ ਘੱਟ ਜੇ, ਅੱਧੇ ਇੰਚੀ ਦਾ ਕੋਈ ਫਰਕ ਨਹੀਂ ਪੈਂਦਾ।
ਠੀਕ ਹੈ ਜੀ।
ਸੂਤ ਦੋ ਸੂਤ ਦਾ ਪੈ ਸਕਦਾ ਜੀ।
ਠੀਕ ਹੈ। 60 ਹੀ ਹੋਊਗੀ ਹਾਈਟ ਤਾਂ ਵੈਸੇ ਦੱਸੀ ਜਾਂਦੀ ਹੈ ਨਾ।
ਹਾਂ, ਬਸ 60 ਕੁ ਇੰਚ ਦੇ ਲਗਭਗ ਹੈ ਜੀ।
ਬਾਕੀ ਹੱਡਾਂ ਪੈਰਾਂ ਦੀ ਬਾਈ ਖੁੱਲੀ ਆ ਘੋੜੀ ਬਹੁਤ।
ਪੈਰਾਂ ਪੂਰਾਂ ਦੀ ਬਹੁਤ ਜ਼ਿਆਦਾ ਮਜ਼ਬੂਤ ਹੈ ਜੀ, ਪੈਰ ਸੁੰਬ ਘੋੜੇ ਵਾਲਾ ਸੁੰਬ ਲੱਗਿਆ ਜੀ ਇਹਦੇ।
ਹਾਂ ਦੋਸਤੋ, ਠੀਕ ਆ। ਤੇ ਦੋਸਤੋ ਤੁਸੀਂ ਵੀਡੀਓ 'ਚ ਆਪ ਹੀ ਦੇਖੀ ਜਾਂਦੇ ਆ, ਗਰਦਨ ਗੁਰਦਨ ਚੰਗੀ ਲੱਗੀ ਆ, ਮਜ਼ਬੂਤ ਆ ਘੋੜੀ, ਪਿੱਠ ਪੁੜੇ ਦੀ ਮਜ਼ਬੂਤ ਆ। ਬਾਕੀ ਸੁੰਬ ਸੁੰਬ ਵੇਖੋ, ਚੰਗੇ ਮਜ਼ਬੂਤ ਸੁੰਬ ਆ, ਪੈਰ ਆ, ਯਾਨੀ ਕਿ ਨਿਉ ਬਹੁਤ ਚੰਗੀ ਹੈਗੀ ਘੋੜੀ ਦੀ।
ਬਾਕੀ ਸਾਊ ਸੀਲ ਠੰਡੀ ਬਹੁਤ ਜ਼ਿਆਦਾ ਹੈ।
ਠੀਕ ਆ।
ਬੱਚਾ ਆਪਣਾ 7 ਸਾਲ ਦਾ, ਸਵਾਰੀ ਉਹ ਵੀ ਕਰ ਲੈਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ।
ਰੇਵੀਆ ਚਾਲ ਬਹੁਤ ਜ਼ਿਆਦਾ ਸੋਹਣਾ ਤੁਰਦੀ ਹੈ।
ਰੇਵੀਆ ਚਾਲ ਦੀ ਪਾਸ ਆ ਹੈਂ।
30 ਦੀ ਸਪੀਡ ਤੇ ਤੁਰਦੀ ਤਾਂ ਜ਼ਿਆਦਾ ਹੈ ਜੀ, ਜੇ ਕੋਈ ਆ ਕੇ ਤੋਰ ਕੇ ਦੇਖ ਲੇ ਭਲਾਂ ਦੀ, ਤੇ 30 ਦੀ ਸਪੀਡ ਤੇ ਘੋੜੀ ਚੱਲਦੀ ਹੈ ਜੀ।
ਅੱਛਾ। ਠੀਕ ਆ। ਲਓ ਬਾਈ ਦੋਸਤੋ, ਬਾਈ ਕਹਿੰਦਾ 30 ਦੀ ਸਪੀਡ ਤੇ ਘੋੜੀ ਚੱਲਦੀ ਆ, ਚੱਲਦੀ ਤਾਂ ਥੋੜੀ ਘਣੀ ਇਦੋਂ ਵੀ ਜ਼ਿਆਦੇ ਆ। ਜੇ ਕੋਈ ਰੇਵੀਆ ਚਾਲ ਵਾਲਾ ਸ਼ੌਕੀਨ ਭਰਾ ਇਸ ਘੋੜੀ ਬਾਰੇ ਸੰਪਰਕ ਕਰਨਾ ਚਾਹੁੰਦਾ ਹੋਵੇ ਤਾਂ ਸੰਪਰਕ ਕਰ ਲਿਓ ਬਾਈ ਨਾਲ। ਰੇਵੀਆ ਚਾਲ ਚਲਾ ਕੇ ਬਾਈ ਚੈੱਕ ਕਰਕੇ ਅਗਲਾ ਲਿਜਾ ਸਕਦਾ।
ਹਾਂ, ਰੇਵੀਆ ਚਾਲ ਤੋਰ ਕੇ ਲਿਜਾ ਸਕਦਾ ਜੀ।
ਠੀਕ ਆ ਜੀ। ਤੇ ਬਾਕੀ ਬਾਈ ਮਾੜੀ ਅੱਗੇ ਨੂੰ ਲੈ ਆ ਇਹਨੂੰ ਘੋੜੀ ਨੂੰ,
ਚੱਲ ਬੇਟਾ, ਚਲੋ ਜੀ।
ਆਪਾਂ ਨਾ ਇਹਦਾ ਰਿਜ਼ਲਟ ਵੀ ਦਿਖਾ ਦਿੰਦੇ ਆਂਗੇ। ਲਓ ਦੋਸਤੋ, ਇਹ ਘੋੜੀ ਹੈਗੀ, ਤੁਸੀਂ ਖਰੀਦ ਸਕਦੇ ਆਂਗੇ। ਤੇ ਇੱਧਰ ਨੂੰ ਕਰ ਲਾ ਬਾਈ ਮਾੜਾ ਜਿਹਾ ਆਪਾਂ। ਆਹ ਇਹਦਾ ਬੱਚਾ ਆ ਗਿਆ।
ਲਓ ਦੋਸਤੋ, ਬੱਚੇ ਤੇ ਤੁਹਾਡੀ ਮੈਂ ਨਿਗਾਹ ਮਰਾ ਦਿੰਨਾ, ਨੁਕਰਾ ਸੂੰਦੀ ਆ ਵਧਗਾ।
ਇਹ ਦਰਯੋਧ ਇਹ ਸਿਲੇ 'ਚ ਮਲਾਈ ਸੀਗੀ ਜੀ, ਆਪਾਂ ਘੋੜੀ ਲਈ ਹੋਈ ਆ, ਖਰੀਦੀ ਦੋਨਾਂ ਸੈੱਟ ਹੀ ਲਿਆ ਸੀਗਾ ਮਾਘੀ ਦੇ ਮੇਲੇ ਤੋਂ, ਤੇ ਸਿਲੇ 'ਚ ਮਲਾਈ ਸੀ।
ਇਹ ਕਿੰਨੇ ਮਹੀਨੇ ਉਮਰ ਆ ਬਾਈ ਬੱਚੇ ਦੀ? ਅੱਛਾ, ਠੀਕ ਹੈ, ਠੀਕ ਹੈ ਜੀ।
ਇਹ ਦੁਰਯੋਧਨ ਦੀ ਬੱਚੀ ਹੈ। ਘੋੜੀ ਵੀ ਅੱਖਾਂ ਦੀ ਬਿੱਲੀ ਹੈ ਤੇ ਬਸ਼ੇਰੀ ਵੀ ਅੱਖਾਂ ਦੀ ਬਿੱਲੀ ਹੈ।
ਅੱਛਾ ਜੀ, ਠੀਕ ਹੈ ਜੀ।
ਪੱਕੇ ਵਾਲੇ ਬਾਈ ਕੋਲੇ, ਗੋਰੇ ਕੋਲੇ ਬਹੁਤ ਚੰਗਾ ਘੋੜਾ ਦੁਰਯੋਧਨ ਨਾਮੀ ਘੋੜਾ, ਸਭ ਨੇ ਸਾਰੇ ਹੀ ਭਰਾ ਜਾਣਦੇ ਆ ਘੋੜੀਆਂ ਵਾਲੇ।
ਹਾਂ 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 ਜੀ ਬਾਈ, ਜਾਣਦੇ ਆ ਸਾਰੇ, ਬਹੁਤ ਸ਼ੌਕੀਨ ਘੋੜਾ ਚੰਗਾ।
ਤੇ ਉਹ ਹਾਂ ਉਸ ਘੋੜੇ ਦੀ ਬੱਚੀ ਹੈ ਜੀ, ਉਸ ਘੋੜੇ ਤੋਂ ਘੋੜੀ ਇਹ ਬੱਚਾ ਦਿੱਤਾ ਇਹਨੇ ਪਹਿਲਾਂ।
ਠੀਕ ਆ, ਠੀਕ ਆ। ਤੇ ਹੁਣ ਬਾਈ ਕਿਹੜੇ ਤੋਂ ਗੱਭਣ?
ਇਹ ਸਿਲੇ 'ਚ ਮਲਾਈ ਹੈ ਜੀ। ਆਪਾਂ ਗਾਹਾਂ ਦੇਖੋ ਦੇਸੀ ਜਿਹੇ ਬੰਦਿਆਂ ਤੋਂ ਲਈ ਸੀ, ਝੂਠ ਆਪਾਂ ਕਿਸੇ ਨੂੰ ਮਾਰਨਾ ਨਹੀਂ ਵੀ ਇਸ ਤੋਂ ਗੱਭਣਾ, ਇਸ ਤੋਂ ਗੱਭਣਾ। ਦੇਸੀ ਜਿਹੇ ਬੰਦੇ ਸੀ ਵਿਚਾਰੇ, ਉਹਨਾਂ ਤੋਂ ਲਈ ਸੀ। ਉਹਨਾਂ ਨੇ ਦੱਸ ਕੇ ਦਿੱਤੀ ਹੈ, ਕਹਿੰਦੇ ਵੀ ਨੁਕਰੇ ਘੋੜੇ ਤੋਂ ਗੱਭਣਾ।
ਅੱਛਾ,
ਘੋੜੇ ਦਾ ਮੇਰੇ ਦਿਮਾਗ 'ਚੋਂ ਨਿਕਲ ਗਈ ਗੱਲ, ਪਤਾ ਨਹੀਂ ਯਾਰ ਕਿਹੜਾ ਦੱਸਿਆ ਸੀ।
ਠੀਕ ਹੈ, ਚੱਲ ਉਹ ਤਾਂ ਕੋਈ ਨਾ ਕਨਫਰਮ ਹੋ ਜਾਂਦਾ।
ਤੇ ਹਾਂ, ਨੁਕਰੇ ਘੋੜੇ ਤੋਂ ਗੱਭਣ ਦੱਸੀ ਹੈ ਤੇ 7 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਜੀ।
ਠੀਕ ਹੈ, ਠੀਕ ਹੈ ਜੀ। ਤੇ ਲਓ ਦੋਸਤੋ, ਇਹ ਘੋੜੀ ਬਾਰੇ ਤੁਸੀਂ ਕਰ ਸਕਦੇ ਹੋ ਸੰਪਰਕ। ਬਾਈ ਘੋੜੀ ਤੇ ਵਛੇਰੀ ਵੀ ਨਾਲ ਵਿਕਾਊ ਆ?
ਨਹੀਂ, ਜੇ ਕੋਈ ਬਸ਼ੇਰੀ ਦਾ ਕੋਈ ਸ਼ੌਕੀਨ ਬੰਦਾ ਹੋਇਆ ਤਾਂ ਉਹਨੂੰ ਪਾਲਣ ਨੂੰ ਸੋਚ ਲਾਂਗੇ।
ਹਾਂ, ਜੇ ਕੋਈ ਚੰਗਾ ਸ਼ੌਕੀਨ ਬੰਦਾ ਹੋਇਆ, ਕਦਰ ਕਰਨ ਵਾਲਾ ਹੋਇਆ।
ਹਾਂ, ਕਦਰ ਕਰਨ।
ਇੱਕ ਵਾਰੀ ਤੁਹਾਨੂੰ ਮੈਂ ਫੇਰ ਕੈਮਰਾ ਮਰਾ ਦਿੰਦਾ ਇਸ ਘੋੜੀ ਤੇ।
ਬਸ਼ੇਰੀ ਦੇ ਗੁਲਾਬੀ ਪਣ ਬਹੁਤ ਜ਼ਿਆਦਾ ਹੈ ਜੀ।
ਅੱਛਾ ਜੀ,
ਬਾਕੀ ਧੌਣ ਧੂਣ ਦੀ ਦੇਖੋ ਤੁਸੀਂ, ਬਹੁਤ ਜ਼ਿਆਦਾ ਚੰਗੀ ਹੈ।
ਠੀਕ ਆ ਬਾਈ। ਲਓ ਬਈ ਦੋਸਤੋ, ਦੇਖ ਲਓ ਵਛੇਰੀ, ਹਾਈਟ ਹੁਈਟ ਚੰਗੀ ਕਰ ਜੂ ਬਾਈ ਹਨਾ ਵਛੇਰੀ।
ਖੜਨੀ ਖੁੜਨੀ ਬਸ਼ੇਰੀ ਦੀ, ਬਾਕੀ ਲਾਈਨ ਦਾ ਫਰਕ ਪਾਇਆ। ਹਾਂ, 7 ਮਹੀਨਿਆਂ ਦੀ ਬਸ਼ੇਰੀ ਹੈ ਜੀ ਇਹ, ਬਸ ਸਿਲੇ 'ਚ ਮਲਾਈ ਸੀ।
ਹਾਂ ਹਾਂ, ਉਹੀ ਗੱਲ ਕਰ ਰਿਹਾ ਨਾ ਮੈਂ, ਪਿੱਠ ਪੂੜੇ ਦੀ ਸ਼ੌਕੀਨ ਆ ਹਨਾ ਪੂਰੀ। ਤੇ ਇਹ ਘੋੜੀ ਦੀ ਬਾਈ ਫਿਰ ਕੀ ਡਿਮਾਂਡ ਕਰਦਾ?
ਜੇ ਕਿਸੇ ਭਰਾ ਨੂੰ ਚੰਗੀ ਲੱਗੀ ਤਾਂ ਕਰ ਲਾਂਗੇ ਜੀ, ਕੋਈ ਨਹੀਂ, ਫੋਨ ਕਰ ਲੂਗਾ ਕੋਈ ਬਾਈ, ਫੋਨ ਤੇ ਕਰ ਲਾਂਗੇ।
ਅੱਛਾ, ਫੋਨ ਤੇ ਡਿਮਾਂਡ ਕਰੋਗੇ?
ਉਹ ਹੈ ਚੰਬੀਆਂ ਦੇ ਮੁੱਲ, ਚੰਬੀ ਘੋੜੀ ਹੈ, ਚੰਬੀਆਂ ਦੇ ਮੁੱਲ 'ਚ ਹੀ ਵੇਚਣੀ ਹੈ।
ਅੱਛਾ,
ਕੋਈ ਆਪਣੀ ਐਂ ਤਾਂ ਹੈ ਨਹੀਂ ਵੀ ਆਪਾਂ ਨੁਗਰੀ ਦਾ ਰੇਟ ਮੰਗ ਲਾਂਗੇ, ਵੀ ਜੇ ਨਹੀਂ ਦੱਸਿਆ ਤਾਂ ਕੋਈ ਆਪਾਂ ਨੁਗਰੀ ਦਾ।
ਹੂੰ, ਬਾਕੀ ਹਾਂਜੀ ਇਹ ਤਾਂ ਹੈ। ਤੇ ਰੇਵੀਆ ਚਾਲ ਦੀ ਪਾਸ ਆ।
ਹਾਂ, ਰੇਵੇ ਚਾਲ ਦੀ ਪਾਸ ਹੈ ਜੀ।
ਲਓ ਦੋਸਤੋ, ਦੇਖੋ ਤੁਸੀਂ ਘੋੜੀ ਦੀ ਬਾਡੀ ਬਣਤਰ ਬਹੁਤ ਮਜ਼ਬੂਤ ਆ ਤੇ ਇਹ ਖਰੀਦ ਸਕਦੇ ਆ ਤੁਸੀਂ, ਬਾਈ ਨਾਲ ਕਰ ਲਿਓ ਸੰਪਰਕ। ਬਾਈ ਇੱਕ ਵਾਰੀ ਆਪਣਾ ਸੰਪਰਕ ਨੰਬਰ ਬੋਲ ਦੇ।
ਮੋਬਾਈਲ ਨੰਬਰ ਹੈਗਾ 78376 ਜੀ 36510।
ਅੱਛਾ ਜੀ, ਠੀਕ ਹੈ ਜੀ। ਧੰਨਵਾਦ ਦੋਸਤੋ, ਕਰ ਦਿਓ ਫਿਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।